ਇਹ ਜ਼ਮੀਨਾਂ, ਇਹ ਛੱਪੜ ਬਣੇ ਪਏ ਆ ਬਾਈ। ਇਹ ਕਿਸੇ ਦਿਨ ਨੂੰ ਇਹ ਵੀਰੇ ਮੈਂ ਇੱਕੋ ਗੱਲ ਕਹਿਣਾ, ਜਦੋਂ ਸਰਕਾਰਾਂ ਨੇ ਜ਼ਮੀਨਾਂ ਅਕਵਾਇਰ ਕਰ ਲਈਆਂ ਉਦੋਂ ਹੜ੍ਹ ਆਣ ਕੇ ਵਿਖਾਉਣ ਮੈਨੂੰ, ਉਦੋਂ ਇਹਨਾਂ ਨੇ ਕੰਧਾਂ ਕਰ ਲੈਣੀਆਂ ਦਰਿਆ ਨੂੰ ਵੀਰੇ। ਇਹ ਕਿਸਾਨਾਂ ਨੂੰ ਮਾਰ ਲਿਆ। ਜਿਹੜੇ ਸਾਡਾ ਪਿੰਡ ਵੜੂਗਾ ਮੰਤਰੀ MLA, ਛਿੱਤਰ ਨਾ ਮਾਰੇ ਤਾਂ ਤਾਂ ਕਿਉਂ? ਮੈਂ ਕਿਹਾ ਛਿੱਤਰ ਮਾਰ ਮਾਰ ਭਜਾਵਾਂਗੇ ਵੀਰੇ।
ਮਦਦ ਸਰਕਾਰ ਦੇ ਵੱਲੋਂ ਮਦਦ ਪਹੁੰਚੀ ਹੈ ਕੋਈ ਤੁਹਾਡੇ?
ਨਾ ਵੀਰੇ, ਸਰਕਾਰ ਵੱਲੋਂ ਇੱਕ ਚੀਜ਼ ਨਹੀਂ ਪਹੁੰਚੀ। ਬੇੜਾ ਇੱਕ ਪਹੁੰਚਿਆ, ਉਹ ਵੀ ਇੰਜਣ ਖਰਾਬ। ਮੁਰਗੀ ਦਾ ਮੁਆਵਜ਼ਾ ਕੀ ਲੈਣਾ ਹਨਾ, ਲੋਕੀ ਇੱਥੇ ਖਾ ਜਾਂਦੇ ਮੁਰਗੀਆਂ ਉਹੀ। ਇਹ ਅਸੀਂ ਉਹ ਮੁਰਗੀਆਂ ਸਮਝ ਲਈਆਂ ਆਮ ਆਦਮੀ ਪਾਰਟੀ, ਹੁਣ ਇਹ ਖਾਵਾਂਗੇ ਕਿਸੇ ਦਿਨ ਨੂੰ। ਬਸ ਸਿੱਖ ਕੌਮ ਜਿੰਦਾਬਾਦ ਆ। ਠੀਕ ਆ, ਇਹਦੇ ਅਠਵੰਜਾ ਕਿੱਲੇ ਥਾਂ ਆ, ਇਹ ਦੁਗਾ ਆਪਣੀ ਜ਼ਮੀਨ ਸ਼ੁਰੂ ਹੋ ਜਾਂਦੀ ਹੈ ਵੀਰੇ, ਆਪਣਾ ਇੱਕ ਸੌ ਦੋ ਕਿੱਲੇ ਥਾਂ ਬਣ ਜਾਂਦਾ ਇੱਧਰ।
ਤੁਹਾਡਾ ਇੱਕ ਸੌ ਦੋ ਕਿੱਲੇ ਡੁੱਬ ਚੁੱਕੇ ਆ, ਤੁਹਾਡੇ ਦੇ ਵਿੱਚ ਤੁਸੀਂ ਲਗਾਤਾਰ ਸੇਵਾ ਵੀ ਕਰ ਰਹੇ ਹੋ, ਵੀ ਮਨ ਦੇ ਵਿੱਚ ਦੁੱਖ ਜਿਹਾ ਨਹੀਂ ਆਇਆ ਇੱਕ ਵਾਰ ਜਦੋਂ ਇੰਨੀ ਫਸਲ ਡੁੱਬ ਜਾਵੇ ਕਿਸੇ ਦੀ?
ਹਾਂਜੀ ਬਾਈ। ਨਹੀਂ ਵੀਰੇ, ਨਹੀਂ ਨਹੀਂ, ਚੜ੍ਹਦੀ ਕਲਾ ਬਈ, ਸੇਵਾ ਦਾ ਆਨੰਦ ਹੀ ਬੜਾ। ਇਹ ਕੁਦਰਤ ਦਾ ਕਹਿਰ ਨਹੀਂਗਾ। ਕੁਦਰਤ ਦਾ ਕਹਿਰ ਜਦੋਂ ਆਉਂਦਾ ਨਾ, ਉਹ ਸਾਨੂੰ ਪਤਾ ਕਦੋਂ ਆਉਂਦਾ। ਕੁਦਰਤ ਦਾ ਕਹਿਰ ਆਉਂਦਾ ਸੀ, ਸਾਡੀਆਂ ਫਸਲਾਂ ਦੇ ਵਿੱਚ ਦੀ ਲੰਘ ਜਾਂਦਾ ਸੀ, ਸਾਡੀਆਂ ਫਸਲਾਂ ਬਚ ਜਾਂਦੀਆਂ ਸੀ। ਇਹਦੀ ਸਰਕਾਰ ਨਹੀਂ ਸੀ ਜਦੋਂ ਹਨਾ, ਤੇ ਉਦੋਂ ਇਹ ਕਹਿੰਦਾ ਸੀ ਵੀ ਗਲਤ ਆ, ਪਾਣੀ ਸਰਕਾਰਾਂ ਨੇ ਛਡਾਇਆ ਇਦਾਂ ਉਦਾਂ। ਹੁਣ ਇਹਦੀ ਸਰਕਾਰ ਆ ਗਈ ਆ ਤੇ ਹੁਣ ਇਹ ਕਹੀ ਜਾਂਦਾ ਵਾ ਵੀ ਪਾਣੀ ਕੁਦਰਤ ਦਾ ਕਹਿਰ ਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਦੂਲਾ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ। ਪਿੱਛੇ ਤਸਵੀਰਾਂ ਜਦੋਂ ਤੱਕ ਤੁਹਾਨੂੰ ਨਜ਼ਰ ਜਾਊਗੀ, ਪਾਣੀ ਹੀ ਪਾਣੀ ਨਜ਼ਰ ਆਊਗਾ। ਇਹ ਪਾਣੀ ਹੈ ਜਿਹੜਾ ਕਹਿੰਦੇ ਆ ਕਿ ਲਗਾਤਾਰ ਹੁਣ ਫੇਰ ਵਾਧਾ ਜਾ ਰਿਹਾ। ਬਾਈ, ਸਭ ਤੋਂ ਪਹਿਲਾਂ ਤਾਂ ਇਹ ਹਾਲਾਤ ਕਦੋਂ ਦੇ ਬਣੇ ਹੋਏ ਆ, ਕਿੰਨੇ ਦਿਨ ਹੋ ਗਏ ਅੱਜ ਪਾਣੀ ਆਇਆ ਨੂੰ ਇੱਥੇ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਬਾਈਵਾਂ ਦਿਨ ਚੱਲਣ ਦਿਆ ਪਾਣੀ ਆਏ ਨੂੰ। ਹਾਂਜੀ ਹਲਾ, ਹਾਂਜੀ ਹਾਂਜੀ।
ਬਾਈ ਦਿਨ ਹੋ ਗਏ ਆ। ਹਾਂ, ਜਦੋਂ ਪਾਣੀ ਆਇਆ ਇੱਥੇ ਤੇ ਅੱਜ ਕਿੰਨਾ ਫਰਕ ਹੈ, ਕਿੰਨਾ ਪਾਣੀ ਵੱਧ ਚੁੱਕਾ ਹੈ, ਘਟਿਆ ਵੀ ਹੁਣ ਤੱਕ?
ਪਾਣੀ ਵੀਰੇ ਘਟਿਆ ਨਹੀਂਗਾ। ਜਦੋਂ ਪਾਣੀ ਸਟਾਰਟ ਹੋਇਆ ਨਾ, ਪਾਣੀ ਫੁੱਟ ਇੱਕ ਤੋਂ ਲਾ ਲਓ ਸਟਾਰਟ ਹੋਇਆ, ਅੱਜ ਦਸ, ਗਿਆਰਾਂ, ਬਾਰਾਂ ਫੁੱਟ, ਕਿਤੇ ਪੰਦਰਾਂ ਫੁੱਟ ਵੀ ਪਾਣੀ ਹੈਗਾ।
ਪੰਦਰਾਂ ਫੁੱਟ ਵੀ ਪਾਣੀ ਹੈਗਾ
ਹਾਂ, ਜ਼ਮੀਨਾਂ ਜਿਹੜੀਆਂ ਨੀਵੀਆਂ ਉਹਨਾਂ 'ਚ ਪੰਦਰਾਂ ਫੁੱਟ ਆ, ਘਰਾਂ 'ਚ ਤਕਰੀਬਨ ਛੇ ਸੱਤ ਛੇ ਸੱਤ ਫੁੱਟ ਆ। ਹਾਂ ਹਾਂ, ਛੇ ਸੱਤ ਫੁੱਟ ਤਕਰੀਬਨ ਹੀ ਆ ਮੋਸਟਲੀ।
ਘਰਾਂ 'ਚ, ਇਹਨਾਂ ਨਾਲ ਪਾਣੀ ਹੈ। ਅੱਛਾ ਬਾਈ, ਜਿਵੇਂ ਮੈਂ ਆਪਾਂ ਹੁਣ ਜਿੱਥੇ ਫਿਰ ਰਹੇ ਹਾਂ, ਇਹ ਜ਼ਮੀਨ ਆ ਜਿਹੜੀ, ਇਹ ਜ਼ਮੀਨ ਕਿੰਨਾ ਦੀ ਜ਼ਮੀਨ ਹੈ ਇਹ?
ਹਾਂਜੀ, ਇਹ ਵੀਰੇ ਜ਼ਮੀਨ ਇੱਥੋਂ ਆ ਵੀਰ ਦੀ ਜ਼ਮੀਨ ਆ, ਠੀਕ ਆ, ਇਹਦੇ ਅਠਵੰਜਾ ਕਿੱਲੇ ਥਾਂ ਆ, ਇਹ ਮੇਰੇ ਵੱਡੇ ਵੀਰ ਹੀ ਲੱਗਦੇ ਆ।
ਹਾਂ
ਤੇ ਇਦੋਂ ਗਾਂਹ ਆਪਣੀ ਸ਼ੁਰੂ ਹੋ ਜਾਂਦੀ ਆ ਬਾਈ, ਗਾਂਹ ਇੱਧਰ ਮਾਰਿਓ ਕੈਮਰਾ, ਇਦੋਂ ਗਾਂਹ ਆਪਣੀ ਜ਼ਮੀਨ ਸ਼ੁਰੂ ਹੋ ਜਾਂਦੀ ਆ ਵੀਰੇ, ਆਪਣਾ ਇੱਕ ਸੌ ਦੋ ਕਿੱਲੇ ਥਾਂ ਬਣ ਜਾਂਦਾ ਇੱਧਰ।
ਜੀ, ਇੱਕ ਸੌ ਦੋ ਕਿੱਲੇ ਥਾਂ ਆ, ਮਤਲਬ ਇੱਕ ਸੌ ਦੋ ਕਿੱਲੇ ਬਾਈ ਕਹਿਣਾ ਸੌਖਾ ਆ, ਪਰ ਇੱਕ ਸੌ ਦੋ ਕਿੱਲੇ ਉੱਤੇ ਬੜਾ ਖਰਚਾ ਆ ਜਾਂਦਾ।
ਹਾਂਜੀ, ਚਲੋ ਬਾਕੀ ਵੀਰੇ ਖਰਚਾ ਸਾਰਾ ਕੀਤਾ ਸੀ, ਇੱਕ ਸਪਰੇਅ ਕਰਕੇ ਝੋਨਾ ਵੱਢਣਾ ਸੀ, ਸਾਰਿਆਂ ਨੇ ਹੀ ਇਦਾਂ ਕੀਤਾ ਹੋਇਆ ਸੀ।
ਹਾਂ
ਸਾਡੇ ਹੁਣ ਸਪਰੇਅ ਕਰਕੇ ਇੱਕ ਇੱਕ ਝੋਨਾ ਵੱਢ ਲੈਣਾ ਸੀ, ਤੇ ਹੁਣ ਖਰਚਾ ਤੁਸੀਂ ਲਾ ਲਓ ਕਿੱਲੇ ਤੇ ਵੀਰੇ ਕਿੰਨਾ ਖਰਚਾ ਆਉਂਦਾ, ਤੇ ਇੱਕ ਸੌ ਦੋਵਾਂ ਤੇ ਕਿੰਨਾ ਆਇਆ।
ਜੀ, ਹੂੰ
ਤੇ ਬਾਕੀ ਵੀਰੇ ਹਾਲਾਤ ਤਾਂ ਬਹੁਤ ਮਾੜੇ ਆ, ਇਹ ਸਾਰੀਆਂ ਸਰਕਾਰਾਂ ਦੀ ਰਲੀ ਭੁਗਤ ਆ, ਸਰਕਾਰਾਂ ਦਾ ਛੱਡਿਆ ਹੋਇਆ ਪਾਣੀ ਆਉਣ ਡਿਆ।
ਜੀ
ਇਹ ਕੁਦਰਤ ਦਾ ਕਹਿਰ ਨਹੀਂਗਾ। ਕੁਦਰਤ ਦਾ ਕਹਿਰ ਜਦੋਂ ਆਉਂਦਾ ਨਾ, ਉਹ ਸਾਨੂੰ ਪਤਾ ਕਦੋਂ ਆਉਂਦਾ।
ਜੀ
ਕੁਦਰਤ ਦਾ ਕਹਿਰ ਆਉਂਦਾ ਸੀ, ਸਾਡੀਆਂ ਫਸਲਾਂ ਦੇ ਵਿੱਚ ਦੀ ਲੰਘ ਜਾਂਦਾ ਸੀ, ਸਾਡੀਆਂ ਫਸਲਾਂ ਬਚ ਜਾਂਦੀਆਂ ਸੀ। ਨੀਵੇਂ ਥਾਂ ਤੇ ਚਲੋ ਮਰ ਜਾਂਦੇ ਸੀ ਉਹ, ਚਲੋ ਚਲੋ ਛੱਡੋ, ਹੁਣ ਵੀ ਮਰੇ ਉਦੋਂ ਵੀ ਮਰ ਜਾਂਦੇ ਸੀ। ਠੀਕ ਆ ਵੀਰੇ, ਦੋ ਹਜ਼ਾਰ ਤੇਈ ਤੋਂ ਪਾਣੀ ਬਾਅਦ ਦੋ ਹਜ਼ਾਰ ਪੱਚੀ 'ਚ ਕਹਿਰ ਆਇਆ ਏ। ਦੋ ਹਜ਼ਾਰ ਤੇਈ 'ਚ ਅਠਵੰਜਾ ਦਿਨ ਪਾਣੀ ਚੱਲਿਆ ਵੀਰੇ, ਉਦੋਂ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸੀ। ਪਾਣੀ ਇੰਨੀ ਸਪੀਡ ਤੇ ਸੀ ਨਾ, ਬੰਦਾ ਰੁੜਦਾ ਸੀ ਬਾਈ, ਬੰਦੇ ਰੁੜੇ ਵੀ, ਸਾਡੇ ਡੰਗਰ ਵੀ ਉਦੋਂ ਰੁੜੇ।
ਜੀ, ਠੀਕ ਹੈ।
ਹੁਣ ਵੀਰੇ ਪਾਣੀ ਦਾ ਲੈਵਲ ਜ਼ਿਆਦਾ ਆ ਦੋ ਹਜ਼ਾਰ ਤੇਈ ਨਾਲੋਂ ਵੀ। ਹੁਣ ਬਾਈਵਾਂ ਦਿਨ ਤਾਂ ਤੁਹਾਨੂੰ ਪਹਿਲਾਂ ਦੱਸਿਆ ਅੱਜ ਹੋ ਗਿਆ, ਠੀਕ ਹਾਂ।
ਬਾਈ ਮੈਂ ਤੈਨੂੰ
ਤੇ ਬਾਕੀ ਵੀਰੇ ਸਰਕਾਰਾਂ ਜਿਹੜੀਆਂ ਨਾ ਇਹਨਾਂ ਨੂੰ
ਜਿਵੇਂ ਬਈ ਇਹ ਕਹਿੰਦੇ ਆ ਕਿ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਜਦੋਂ ਆਈ ਹੈ, ਉਹ ਕਹਿੰਦੇ ਸੀ ਕਿ ਜੇਕਰ ਕਿਸੇ ਦੀ ਫਸਲ ਮਰੂਗੀ ਅਸੀਂ ਉਹਨੂੰ ਮੁਆਵਜ਼ਾ ਦੇਵਾਂਗੇ, ਬੱਕਰੀ ਮਰੂਗੀ ਉਹਦਾ ਦੇਵਾਂਗੇ, ਮੁਰਗੀ ਦਾ ਵੀ ਦਿਆ ਕਰਾਂਗੇ। ਇਹ ਬੜੇ ਬਿਆਨ।
ਵੀਰੇ ਮੁਰਗੀਆਂ ਤੋਂ ਹਾਸਾ ਆ ਜਾਂਦਾ, ਮੁਰਗੀ ਦਾ ਮੁਆਵਜ਼ਾ ਕੀ ਲੈਣਾ ਹਨਾ, ਲੋਕੀ ਇੱਥੇ ਖਾ ਜਾਂਦੇ ਮੁਰਗੀਆਂ ਉਹੀ। ਇਹ ਅਸੀਂ ਉਹ ਮੁਰਗੀਆਂ ਸਮਝ ਲਈਆਂ ਆਮ ਆਦਮੀ ਪਾਰਟੀ, ਹੁਣ ਇਹ ਖਾਵਾਂਗੇ ਕਿਸੇ ਦਿਨ ਨੂੰ। ਬਸ ਸਿੱਖ ਕੌਮ ਜਿੰਦਾਬਾਦ ਆ। ਸਾਡੇ ਪੰਜਾਬੀ ਭਰਾ ਸਾਡਾ ਸਾਥ ਦੇਣ ਡਏ ਆ, ਹਰਿਆਣੇ ਤੋਂ ਵੀ ਆਏ ਸਾਡਾ ਇੱਥੇ ਸਾਥ ਦੇਣ, ਰਾਜਸਥਾਨ ਤੋਂ ਵੀ ਆਏ ਸਾਡਾ ਸਾਥ ਦੇਣ। ਵੀਰੇ ਪੰਜਾਬ ਦੇ ਨਾਲ ਪੰਜਾਬ ਖੜਿਆ ਆ, ਕੋਈ ਡਰਨ ਵਾਲੀ ਲੋੜ ਨਹੀਂ। ਇਹਨਾਂ ਬੱਕਰੀਆਂ ਮੁਰਗੀਆਂ ਤੇ ਕੀ ਦੇਣਾ। ਇਹ ਜਦੋਂ ਦੋ ਹਜ਼ਾਰ ਤੇਈ 'ਚ ਇਹਦੀ ਸਰਕਾਰ ਨਹੀਂ ਸੀ ਭਗਵੰਤ ਮਾਨ ਦੀ, ਭਗਵੰਤ ਮਾਨ ਦੀ ਨਹੀਂ, ਮੈਂ ਤਾਂ ਭਗਵੰਤਾ ਕਹੂੰਗਾ, ਇਹਦੀ ਸਰਕਾਰ ਨਹੀਂ ਸੀ ਜਦੋਂ ਹਨਾ, ਤੇ ਉਦੋਂ ਇਹ ਕਹਿੰਦਾ ਸੀ ਵੀ ਗਲਤ ਆ, ਪਾਣੀ ਸਰਕਾਰਾਂ ਨੇ ਛਡਾਇਆ ਇਦਾਂ ਉਦਾਂ। ਹੁਣ ਇਹਦੀ ਸਰਕਾਰ ਆ ਗਈ ਆ ਤਾਂ ਹੁਣ ਇਹ ਕਹੀ ਜਾਂਦਾ ਵਾ ਵੀ ਪਾਣੀ ਕੁਦਰਤ ਦਾ ਕਹਿ ਰਿਹਾ। ਮੁਰਗੀ ਬੱਕਰੀ ਤੇ ਸਾਡੇ ਦਾ ਕਿਤੇ ਨਹੀਂ ਮੁਆਵਜ਼ਾ ਦਿੱਤਾ ਇਹਨੇ ਬਈ, ਐਵੇਂ ਗੱਲਾਂ ਵਾਲਾ ਹੀ ਆ ਬਾਈ ਇਹ।
ਜਦੋਂ ਤੇਈ ਚ ਫਸਲਾਂ ਮਰੀਆਂ ਉਦੋਂ ਮੁਆਵਜ਼ਾ ਮਿਲਿਆ ਤੁਹਾਨੂੰ ਕੋਈ?
ਬਈ ਕਿਤੇ ਨਹੀਂ ਮਿਲਿਆ ਕੁਝ ਵੀ। ਉਦੋਂ ਮਿਲਿਆ ਕਿੱਲੇ, ਜਿਵੇਂ ਹੁਣ ਮੇਰਾ ਇੱਕ ਸੌ ਦੋ ਕਿੱਲੇ ਥਾਂ ਵਾ, ਮੈਨੂੰ ਬਾਰਾਂ ਤੇਰਾਂ ਕਿੱਲਿਆਂ ਦਾ ਮੁਆਵਜ਼ਾ ਮਿਲਿਆ ਤੇ ਬਾਕੀ ਕੁਝ ਮਿਲਿਆ ਹੀ ਨਹੀਂ ਬਾਈ, ਖਾ ਖੂਈ ਗਏ।
ਅੱਛਾ,
ਤੇ ਅਠਾਹਠ ਸੌ ਰੁਪਈਆ ਉਹ ਵੀ ਮਿਲਿਆ ਬਾਈ।
ਉਹ ਵੀ ਕੇਂਦਰ ਸਰਕਾਰ ਦਾ ਹੀ ਕਹਿੰਦੇ।
ਉਹ ਬਾਈ ਜਿੰਦਾ ਵੀ ਮਰਜ਼ੀ ਸਾਨੂੰ ਅਠਾਹਠ ਸੌ ਰੁਪਈਆ ਮਿਲਿਆ, ਹੋਰ ਰੁਪਈਆ ਹੀ ਨਹੀਂ ਕੋਈ ਮਿਲਿਆ। ਤੇ ਬਾਈ ਬੜਾ ਔਖਾ ਸਰਵਾਈਵ ਕਰਨਾ ਆ ਸਾਡੇ ਇੱਥੇ, ਕਹਿਣਾ ਸੌਖਾ ਆ। ਜਦੋਂ ਹੁਣ ਇੱਥੇ ਆਪਾਂ ਕੈਮਰਾ ਮਾਰੀ ਵੀਰੇ, ਇੱਥੇ ਆਪਾਂ ਹੁਣ ਪਾਣੀ ਪਤਾ ਕਿੰਨਾ ਆ, ਦਸ ਫੁੱਟ ਪਾਣੀ ਆ ਇੱਥੇ। ਇਹ ਜ਼ਮੀਨਾਂ, ਇਹ ਛੱਪੜ ਬਣੇ ਪਏ ਆ ਬਾਈ। ਇਹ ਕਿਸੇ ਦਿਨ ਨੂੰ ਇਹ ਵੀਰੇ ਮੈਂ ਇੱਕੋ ਗੱਲ ਕਹਿਣਾ, ਜਦੋਂ ਸਰਕਾਰਾਂ ਨੇ ਜ਼ਮੀਨਾਂ ਅਕਵਾਇਰ ਕਰ ਲਈਆਂ, ਇਹ ਤੁਸੀਂ ਤੁਹਾਡਾ ਚੈਨਲ ਚੱਲਦਾ ਰਹੇਗਾ, ਤੁਸੀਂ ਇੱਥੇ ਆਣ ਕੇ ਵੀਡੀਓ ਬਣਾ ਲਿਓ, ਠੀਕ ਆ, ਉਦੋਂ ਹੜ੍ਹ ਆਣ ਕੇ ਵਿਖਾਉਣ ਮੈਨੂੰ। ਉਦੋਂ ਇਹਨਾਂ ਨੇ ਕੰਧਾਂ ਕਰ ਲੈਣੀਆਂ ਦਰਿਆ ਨੂੰ ਵੀਰੇ, ਉਦੋਂ ਹੜ੍ਹ ਨਹੀਂ ਆਉਂਦੇ। ਉਦੋਂ ਹੜ੍ਹ ਇਹ ਕਿਸਾਨਾਂ ਨੂੰ ਮਾਰ ਲਈ ਆ, ਜ਼ਮੀਨਾਂ ਦੀ ਜ਼ਮੀਨਾਂ ਦੀ ਆਪਣੀ ਜ਼ਮੀਨਾਂ ਨੂੰ ਖੋਹਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਆ। ਬਾਕੀ ਅਸੀਂ ਮਰੇ ਥੋੜ੍ਹੀ ਆ, ਚੂੜੀਆਂ ਨਹੀਂ ਪਾਈਆਂ, ਸਾਡੇ ਕੜੇ ਪਏ ਆ ਗੁਰੂ ਗੋਬਿੰਦ ਸਿੰਘ ਦੇ। ਅਸੀਂ ਇਹਨਾਂ ਨੂੰ ਜ਼ਮੀਨਾਂ ਨਹੀਂ ਦਿੰਦੇ, ਮਰ ਜਾਵਾਂਗੇ ਜ਼ਮੀਨਾਂ ਨਹੀਂ ਦਿੰਦੇ। ਸਾਡੇ ਪੁਰਖਿਆਂ ਦੀਆਂ ਬਣਾਈਆਂ ਹੋਈਆਂ ਜ਼ਮੀਨਾਂ ਅਸੀਂ ਐਂ ਦੇਣ ਲੱਗ ਪਏ ਤੇ ਫਿਰ ਅਸੀਂ ਲੁੱਟੇ ਗਏ।
ਜਿਵੇਂ ਤੁਹਾਡਾ ਇੱਕ ਸੌ ਦੋ ਕਿੱਲੇ ਡੁੱਬ ਚੁੱਕੇ ਆ, ਤੁਹਾਡੇ ਦੇ ਵਿੱਚ ਤੁਸੀਂ ਲਗਾਤਾਰ ਸੇਵਾ ਵੀ ਕਰ ਰਹੇ ਹੋ, ਵੀ ਮਨ ਦੇ ਵਿੱਚ ਦੁੱਖ ਜਿਹਾ ਨਹੀਂ ਆਇਆ ਇੱਕ ਵਾਰ ਜਦੋਂ ਇੰਨੀ ਫਸਲ ਡੁੱਬ ਜਾਵੇ ਕਿਸੇ ਦੀ?
ਹਾਂਜੀ ਬਾਈ। ਨਹੀਂ ਵੀਰੇ, ਨਹੀਂ ਨਹੀਂ, ਚੜ੍ਹਦੀ ਕਲਾ ਬਈ, ਸੇਵਾ ਦਾ ਆਨੰਦ ਹੀ ਬੜਾ। ਸੇਵਾ ਯਾਰ, ਸੇਵਾ ਕਰ ਵੀਰ ਲੈ ਕੇ ਆਉਂਦੇ ਆ, ਸਾਨੂੰ ਕਰਨ ਚ ਆਨੰਦ ਆਉਂਦਾ, ਕੋਈ ਗੱਲ ਨਹੀਂ, ਆਪਾਂ ਹੱਸਦੇ ਚਿਹਰੇ ਆ। ਹੁਣ ਇੱਧਰ ਵੀਰ ਦਾ ਅਠਵੰਜਾ ਕਿੱਲੇ ਡੁੱਬਾ, ਇਹ ਵੀ ਹੱਸਦਾ ਸੇਵਾ ਕਰਦਾ ਸਾਡੇ ਨਾਲ, ਕੋਈ ਪਰਵਾਹ ਵਾਲੀ ਗੱਲ ਨਹੀਂ। ਇਹਦੇ ਆਪਦੇ ਘਰੇ ਚਾਰ ਚਾਰ ਫੁੱਟ ਪਾਣੀ ਆ, ਠੀਕ ਆ, ਪਰਵਾਹ ਨਹੀਂ ਵੀਰੇ, ਚੜ੍ਹਦੀ ਕਲਾ, ਬਸ ਚਿਹਰੇ ਹੱਸਦੇ ਖੇਡਦੇ ਆ, ਕੋਈ ਪਰਵਾਹ ਵਾਲੀ ਗੱਲ ਹੀ ਨਹੀਂ। ਆਪਾਂ ਯਾਰ ਪੰਜਾਬੀ ਆ, ਪੰਜਾਬੀ ਏਡੇ ਤਗੜੇ ਆ ਨਾ, ਜਦੋਂ ਯਾਰ ਪੰਜਾਬੀ ਕਹਿੰਦੇ ਆ ਨਾ ਮੂੰਹ ਭਰ ਜਾਂਦਾ ਆ।
ਹਾਂ
ਤੇ ਫਿਰ ਪੰਜਾਬੀ ਹੋਣ ਦਾ ਮਾਣ ਆ ਆਪਾਂ ਨੂੰ। ਆਪਾਂ ਭਿੰਡਰਾਂ ਵਾਲੇ ਸੰਤਾਂ ਦੇ ਬੱਚੇ ਆ, ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਆਪਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਯਾਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਇਹੋ ਜਿਹੀ ਗੱਲ ਹੀ ਨਹੀਂ ਵੀ ਅਸੀਂ ਮਤਲਬ ਕਿ ਦੁਖੀ ਹੋਵਾਂਗੇ। ਵੀਰੇ ਜਦੋਂ ਇੱਕ ਬੰਦੇ ਜਦੋਂ ਸਾਡੇ ਕੋਲੋਂ ਦੂਰੋਂ ਦੂਰੋਂ ਸੇਵਾ ਲੈ ਕੇ ਆਉਂਦੇ ਆ ਨਾ, ਸਾਡਾ ਦਿਲ ਇੰਨਾ ਕੁ ਖੁਸ਼ ਹੋ ਜਾਂਦਾ ਵਾ ਵੀ ਹਾਂ ਸਾਡੇ ਕੋਲ ਸੇਵਾ ਲੈ ਕੇ ਆਏ, ਠੀਕ ਆ, ਸਾਡੇ ਨਾਲ ਖੜ੍ਹ ਗਏ ਆਣ ਕੇ, ਕੋਈ ਚੱਕਰ ਨਹੀਂ।
ਜੀ ਹੂੰ ਜੀ
ਹੁਣ ਕਈਆਂ ਜਿਹੜੇ ਵੀਰ ਵੀ ਆਏ ਆ, ਕੋਈ ਮੇਰੇ ਫਰੈਂਡ ਲਾ ਲਓ, ਕੋਈ ਆਪਣੇ ਪਿੰਡ ਦੇ ਕਿਸੇ ਮੁੰਡੇ ਦੇ ਫਰੈਂਡ ਲਾ ਲਓ, ਇੱਦਾਂ ਇੱਦਾਂ ਜਿਹੜੇ ਵੀ ਵੀਰ ਸਾਡੇ ਕੋਲ ਪਹੁੰਚੇ ਆ, ਸਾਰਿਆਂ ਵੀਰਾਂ ਨੇ ਸਾਨੂੰ ਇਹ ਗੱਲ ਕਹੀ ਹੋਈ ਆ ਵੀ ਸਾਰਿਆਂ ਵੀਰਾਂ ਨੇ ਇਹ ਗੱਲ ਕਹੀ ਆ ਵੀ ਬਾਈ ਜਦੋਂ ਜ਼ਮੀਨਾਂ ਤੋਂ ਪਾਣੀ ਲੱਥ ਗਿਆ, ਟਰੈਕਟਰ ਦੱਸਿਓ ਅਸੀਂ ਲੈ ਕੇ ਆਵਾਂਗੇ।
ਹਾਂ ਹੂੰ ਆ ਜਾਨਵਰਾਂ ਦਾ ਬੜਾ ਔਖਾ ਹੋਇਆ ਹੋਇਆ ਹਨਾ, ਜਿਵੇਂ ਉਹ ਗਊ ਆ ਜਿਹੜੀ ਉੱਤੇ ਆ।
ਹਾਂ ਬਾਈ ਆਹ ਵੇਖੋ ਜਾਨਵਰ, ਦੇਖੋ ਉਹੀ ਦੇਖ ਰਹੇ ਸੀ ਆਪਾਂ, ਦੇਖੋ ਜਾਨਵਰ ਕਿੱਥੇ ਚੜਿਆ, ਇਹ ਕਿਵੇਂ ਚੜ੍ਹ ਗਿਆ।
ਹਾਂ
ਤੇ ਜਾਨ ਬਚਾਈ ਬਚਾਉਂਦੇ ਵਿਚਾਰਾ।
ਹਾਂ ਜਾਨ ਬਚਾਈ ਆ, ਜਾਨਵਰ ਵੀ ਜਾਨ ਬਚਾਉਣ ਡਏ ਆਪਦੀ, ਬੰਦੇ ਵੀ ਜਾਨ ਬਚਾਉਣ ਡਏ ਆ ਵੀਰੇ।
ਹੂੰ
ਇਹ ਮਾਰਨ ਦਈਆਂ ਸਰਕਾਰਾਂ, ਕੀ ਕਰੀਏ। ਇੱਕ ਸਾਨੂੰ ਬੇ ਸਾਡਾ ਹੁਣ ਦੋ ਪਿੰਡ ਆ, ਸਾਨੂੰ ਬੇੜਾ ਇੱਕ ਦਿੱਤਾ ਅਗਨਬੋਟ, ਠੀਕ ਆ, ਸਾਡਾ ਫਿਰੋਜ਼ਪੁਰ ਜ਼ਿਲ੍ਹੇ 'ਚ ਪਿੰਡ ਪੈਂਦਾ। ਸਾਡਾ ਇੱਥੇ ਮੰਤਰੀ ਆਣ ਕੇ ਨਹੀਂ ਵੜਿਆ ਬਾਈ, ਜਿਹਨੂੰ ਸਾਡੇ ਪਿੰਡ ਨੇ ਜਿਤਾਇਆ।
ਆਇਆ ਨਹੀਂ ਉਹ।
ਹਾਂ ਹਾਂ ਹੁਣ ਮੈਂ ਆ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਜਿਹੜੇ ਸਾਡਾ ਪਿੰਡ ਵੜੂਗਾ ਮੰਤਰੀ ਐਮ ਐਲ ਏ, ਛਿੱਤਰ ਨਾ ਮਾਰੇ ਤਾਂ ਤਾਂ ਕਿਉਂ, ਮੈਂ ਕਿਹਾ ਛਿੱਤਰ ਮਾਰ ਮਾਰ ਭਜਾਵਾਂਗੇ ਵੀਰੇ।
ਹਾਂ ਹੂੰ
ਵੀਰੇ ਵਾਰਸ ਪੰਜਾਬ ਦੇ ਆ।
ਆਹੀ ਬੇੜੀ ਨੇ ਦੋ ਜਣਿਆਂ ਦੇ ਦੋ ਫਾਰਮਾਂ ਦਾ ਕੱਢਣਾ ਵੀ ਆ, ਦੁੱਧ ਵੀ ਕੱਢਦੇ ਆ।
ਅੱਛਾ,
ਹਾਂਜੀ, ਵੀ ਇੰਨਾ ਜਾਣੀ ਕਿ ਇੱਕ ਬੇੜਾ ਸਾਨੂੰ ਨਹੀਂ, ਦੋ ਬੇੜੇ ਘੱਟੋ ਘੱਟ ਚਾਹੀਦੇ ਸਾਨੂੰ।
ਕਿੰਨੀ ਕਿੰਨੀ ਖੇਤੀ ਹੈ ਤੁਹਾਡੀ?
ਆਪਣੀ ਅਠਵੰਜਾ ਕਿੱਲੇ, ਉਂਝ ਤਾਂ ਪਝੱਤਰ ਕਿੱਲੇ ਆਪਣੇ ਆ, ਅਠਵੰਜਾ ਕਿੱਲੇ ਆ ਪਾਣੀ ਵਿੱਚ ਆ।
ਹਾਂ, ਪਾਣੀ 'ਚ ਆ।
ਹਾਂਜੀ।
ਹੋਰ ਡੈਰੀ ਫਾਰਮਿੰਗ ਦਾ ਕੰਮ ਵੀ ਆ?
ਨਹੀਂ, ਡੇਅਰੀ ਫਾਰਮ ਨਹੀਂ, ਮੈਂ ਫਾਰਮ ਹੈਗੇ ਕੱਲੀ ਆਹ ਇੱਕ ਬੇੜੀ ਸਾਨੂੰ ਦਿੱਤੀ ਆ ਤੇ ਦੋ ਜਾਣੀ ਕਿ ਠੰਡਿਆਂ ਦਾ, ਜਾਣੀ ਕਿ ਠੰਡ ਫਾਰਮਾਂ ਦਾ ਦੁੱਧ ਵੀ ਆਹ ਹੀ ਕੱਢਦੀ ਬੇੜੀ।
ਇਹ ਤੋਂ ਬਾਅਦ ਅੱਛਾ, ਤੁਹਾਡੇ ਪਿੰਡ ਫਾਰਮ ਹੈਗਾ ਜੀ। ਅੱਛਾ,
ਸਾਰੀ ਦਿਹਾੜੀ ਆ ਵਿਚਾਰਾ ਵੀਰ ਚੱਲੀ ਜਾਂਦਾ ਰਹਿੰਦਾ ਨੌ ਪਰ ਨੌ ਹੀ।
ਹਾਂ, ਉਹ ਬਾਈ ਦੇ ਵੀ ਡੁੱਬ ਗਏ ਆ।
ਰਾਤ ਨੂੰ ਦਸ ਵਜੇ ਬੰਦ ਕਰਦਾ ਤੇ ਸਾਢੇ ਸੱਤ ਵਜੇ ਤੜਕੇ ਗੇੜਾ ਪਾ ਲੈਂਦਾ ਜੀ ਜਿਹਨੂੰ ਹਿਸਾਬ ਲਾ ਲਓ।
ਉਹ ਬਾਈ ਦੇ ਵੀ ਡੁੱਬ ਗਈ ਹੋਣੀ ਫਸਲ।
ਇਹਦੀ ਵਿਚਾਰੀ ਢਾਹ ਲਾ ਕੇ ਦਰਿਆ ਨੇ ਵਿੱਚ ਸਿੱਟ ਲਈ ਆ।
ਅੱਛਾ, ਬਾਈ ਫਿਰ ਵੀ ਸੇਵਾ ਕਰ ਰਿਹਾ।
ਹਾਂਜੀ। ਵੀਰ ਮੈਂ ਨਾ ਅੱਜ ਦਸ ਕਿੰਨੇ ਦਿਨ ਹੋ ਗਏ, ਵੀਹ ਦਿਨ ਹੋ ਗਏ ਮੇਰਾ, ਪੰਦਰਾਂ ਦਿਨ ਅੱਜ ਹੋ ਗਏ ਨੇ ਵੀਰ ਨੂੰ
ਪੰਦਰਾਂ ਦਿਨ ਹੋ ਗਏ ਅੱਜ।
ਅੱਛਾ, ਹਾਂ, ਕਿੰਨੇ ਦਿਨ ਹੋ ਗਏ ਬਾਈ ਤੁਹਾਨੂੰ ਜੀ?
ਇਸੇ ਬੇੜੀ ਦੇ ਵਿੱਚ ਹੀ।
ਅੱਜ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਹੋ ਗਏ ਆ। ਕਿੰਨੀ ਤੁਹਾਡੀ ਫਸਲ ਕਿੰਨੀ ਸੀਗੀ?
ਹਾਂਜੀ ਹਾਂਜੀ। ਹੈਗੀ ਪੰਜ ਛੇ ਕਿੱਲੇ ਕੁੜੀ, ਕੋ ਤਿੰਨ ਚਾਰ ਕਿੱਲੇ ਢਹਿ ਗਈ, ਦਰਿਆ ਹੀ ਆ ਗਿਆ ਸੀ।
ਦਰਿਆ ਹੀ ਆ ਗਿਆ।
ਦਰਿਆ ਪੈ ਗਿਆ ਵਿੱਚ।
ਹਾਂਜੀ,
ਹਾਂ, ਤੇ ਫਿਰ ਤੁਹਾਡਾ ਦਿਲ ਨਹੀਂ ਕੀਤਾ, ਮਤਲਬ ਦੁੱਖ ਤਾਂ ਆਇਆ ਹੋਊ ਉਦੋਂ ਦਾ?
ਸਾਰਿਆਂ ਦੇ ਨਾਲ ਹੀ ਆ ਜੀ। ਸਾਰੀ ਜਿੰਨੀ ਦੁਨੀਆ ਹੁਣ ਹਰੀਕਾ ਤੋਂ ਲੈ ਕੇ ਜਲਾਲਾਬਾਦ ਦੇ ਕਰਾ, ਸਾਰੇ ਨਾਲ ਹੀ ਆ, ਜੋ ਕਰਮਾ ਹੀ ਮਿਲ ਜਾਣਾ।
ਆ ਲਗਾਤਾਰ ਸੇਵਾ ਕਰ ਰਹੇ ਹੋ ਤੁਸੀਂ?
ਹਾਂ, ਲਗਾਤਾਰ ਰਾਤ ਨੂੰ ਦਸ ਵੀ ਵੱਜਦੇ, ਗਿਆਰਾਂ ਵੱਜ ਜਾਂਦੇ, ਬਾਰਾਂ ਵੱਜ ਜਾਂਦੇ ਕਈ ਨਾ।
ਬਾਰਾਂ ਬਾਰਾਂ ਵੱਜ ਜਾਂਦੇ ਆ।
ਹਾਂਜੀ ਹਾਂਜੀ। ਵੀ ਜਿਹੜਾ ਜੀ ਕੋਈ ਰਹਿ ਗਿਆ ਉਹਨੂੰ ਕੱਢ ਕੇ ਵੀ ਲਿਆਉਣਾ, ਫਿਰ ਪੱਠੇ ਡੰ- ਪਸ਼ੂ ਘਰੇ ਆ, ਉਹਨਾਂ ਨੂੰ ਕੋਈ ਪੱਠੇ ਪਾ ਕੇ ਦੁੱਧ ਚੋ ਕੇ ਲਿਆਉਂਦੇ, ਉਹਨਾਂ ਨੂੰ ਲੈ ਕੇ ਆ ਕੇ ਦਰਿਆ ਇੱਥੋਂ ਬਾਹਰ ਬੰਨ੍ਹ ਤੇ ਕੱਢੀ ਦਾ।
ਅੱਛਾ,
ਹਾਂਜੀ ਹਾਂਜੀ।
ਫਾਰਮਾਂ ਦੁੱਧ ਵੀ ਕੱਢਣਾ।
ਹੁਣ ਦੋ ਫਾਰਮ ਆਏ ਸੀ, ਉਹਨਾਂ ਦੁੱਧ ਤਿੰਨ ਟਾਈਮ ਕੱਢੀ ਦਾ ਜੀ। ਹਾਂਜੀ ਹਾਂਜੀ।
ਅੱਛਾ, ਤੁਸੀਂ ਜਾਂਦੇ ਹੋ ਕਿਸ਼ਤੀ ਲੈ ਕੇ?
ਹਾਂਜੀ, ਇੱਕ ਆਹ ਮੁੰਡਾ ਨਾਲ ਮੇਰੇ ਜੀ। ਹਾਂਜੀ, ਇੱਕ ਕੁਤਬਦੀਨ ਦੇ ਤੋੜਾਂ ਦੀ ਬੈਗ ਤੋਂ ਜੀ।
ਤੁਸੀਂ ਦੋਵੇਂ ਸੇਵਾ ਕਰ ਰਹੇ ਹੋ?
ਹਾਂਜੀ, ਦੋਵੇਂ, ਹਾਂਜੀ ਹਾਂਜੀ।
ਸਾਰੇ ਪਿੰਡ ਦਾ ਕੰਮ ਹੁਣ ਤੁਹਾਡੇ ਤੇ ਸਿਰ ਤੇ ਹੈ।
ਦੋਵੇਂ, ਹਾਂਜੀ ਹਾਂਜੀ। ਰਾਤ ਦਿਨ ਬਸ ਤੜਕੇ ਆਈਦਾ ਛੇ ਵਜੇ, ਰਾਤ ਨੂੰ ਬਾਰਾਂ ਇੱਕ ਵਜੇ ਘਰੇ ਜਾਈਦਾ। ਹਾਂਜੀ ਹਾਂਜੀ।
ਤਾਂ ਲਗਾਤਾਰ ਤਸਵੀਰ ਦਿਖਾ ਦਿੰਨੇ ਆ ਕਿ ਆਸੇ-ਪਾਸੇ ਤੁਹਾਨੂੰ ਬਿਲਕੁਲ ਪਾਣੀ ਹੀ ਪਾਣੀ ਨਜ਼ਰ ਆਊਗਾ। ਥੱਲੇ ਸਾਡੇ ਜਿਹੜਾ ਪਾਣੀ ਹੈ ਉਹਦੇ ਥੱਲੇ ਝੋਨੇ ਦੀ ਫਸਲ ਹੈ ਜੋ ਕਿ ਬਿਲਕੁਲ ਡੁੱਬ ਚੁੱਕੀ ਹੈ।
ਕਾਲਾ ਯਾਰ ਆਹੋ, ਕੀ ਚੱਕਰ ਆ
ਬਾਈ ਇਹ ਇੱਥੇ ਝੋਨਾ ਹੀ ਹੈ ਸਾਰਾ ਥੱਲੇ?
ਵੀਰੇ? ਆ ਸਾਰਾ ਏਰੀਆ ਝੋਨਾ ਆ, ਇੱਥੇ ਜਿਹੜੀ ਮਰਜ਼ੀ ਫਸਲ ਕਰ ਲੋ ਹੁੰਦੀ ਆ ਸਾਰੀ। ਤੇ ਬਾਈ ਹੁਣ ਝੋਨਾ ਕਾਹਦਾ ਰਹਿ ਗਿਆ ਬਾਈ ਯਾਰ, ਕੀ ਪਤਾ ਹੁਣ ਥੱਲੇ ਕੀ ਆ ਗਿਆ, ਮਿੱਟੀ ਆ ਗਈ, ਰੇਤਾ ਆ ਗਈ, ਕੀ ਪਤਾ ਗੱਬ ਆ ਗਈ, ਕੀ ਕੁਛ ਆ ਗਿਆ। ਹੁਣ ਇਹ ਪਾਣੀ ਲੱਥੇ ਤੋਂ ਬਾਈ ਪਤਾ ਲੱਗੂਗਾ। ਤੇ ਬਾਕੀ ਵੀਰੇ ਮੈਂ ਸਾਰੇ ਵੀਰਾਂ ਨੂੰ ਫੇਰ ਬੇਨਤੀ ਕਰਦਾ ਆ ਵੀ ਸਾਡੇ ਕੋਲੇ ਰਾਸ਼ਨ ਬਹੁਤ ਹੋ ਗਿਆ ਵਾ, ਰਾਸ਼ਨ ਲੈ ਕੇ ਨਾ ਆਓ ਸਾਡੇ ਕੋਲ ਹੁਣ। ਤੇ ਮੈਂ ਆਪਦਾ ਨੰਬਰ ਵੀ ਬੋਲ ਦਿੰਦਾ ਵਾਂ, ਪਚਾਨਵੇਂ ਨੌ ਸੌ ਵੀਹ ਜ਼ੀਰੋ ਪਚਵੰਜਾ ਛਪੰਜਾ। ਫਿਰ ਬੋਲ ਦਿੰਦਾ ਵੀਰੇ, ਪਚਾਨਵੇਂ ਨੌ ਸੌ ਵੀਹ ਜ਼ੀਰੋ ਪਚਵੰਜਾ ਛਪੰਜਾ। ਵੀਰੇ ਸਾਡਾ ਜਦੋਂ ਪਾਣੀ ਲੱਥਾ ਨਾ ਸਾਡੇ ਕੋਲੇ ਉਦੋਂ ਆਇਓ, ਸਾਨੂੰ ਉਦੋਂ ਬਹੁਤ ਚੀਜ਼ਾਂ ਦੀ ਲੋੜ ਆ ਵੀਰੇ।
ਅੱਛਾ, ਮਦਦ ਜਿਹੜੀ ਮਦਦ ਆ ਸਰਕਾਰ ਦੇ ਵੱਲੋਂ ਮਦਦ ਪਹੁੰਚੀ ਹੈ ਕੋਈ ਤੁਹਾਡੇ?
ਨਾ ਵੀਰੇ, ਸਰਕਾਰ ਵੱਲੋਂ ਇੱਕ ਚੀਜ਼ ਨਹੀਂ ਪਹੁੰਚੀ। ਬੇੜਾ ਇੱਕ ਪਹੁੰਚਿਆ, ਉਹ ਵੀ ਇੰਜਣ ਖਰਾਬ ਵੀਰੇ।
ਅੱਛਾ,
ਇੱਧਰ ਇੱਧਰਲੇ ਬੰਨੇ ਰੋਪੜ ਗਏ ਆ ਬਾਈ ਇੰਜਣ ਬਣਾਉਣ ਉਹਦਾ, ਆਪਦੀ ਗੱਡੀ ਤੇ, ਕਿਸੇ ਦੀ ਗੱਡੀ ਤੇ ਨਹੀਂ, ਆਪਦੀ ਗੱਡੀ ਤੇ।
ਠੀਕ ਹੈ।
ਠੀਕ ਆ ਵੀਰੇ।
ਬਾਈ ਸਰਕਾਰ ਦੇ ਵੱਲੋਂ ਜਿਵੇਂ ਆ ਬਾਈ ਪਹੁੰਚੇ ਆ, ਵੀ ਸਰਕਾਰ ਵੱਲੋਂ ਮਦਦ ਪਹੁੰਚੀ ਆ ਕੋਈ?
ਵੀਰੇ ਸਰਕਾਰ ਵੱਲੋਂ ਇਦਾਂ ਵਾ, ਸਾਡੇ ਇਹ ਹਲਕੇ ਦੀ ਸਰਕਾਰ ਵੱਲੋਂ ਤਾਂ ਨਹੀਂ ਪਹੁੰਚੀ ਆ, ਬਾਈ ਆਏ ਆ ਸੇਵਾ ਲੈ ਕੇ। ਚਲੋ ਇਹਨਾਂ ਦੇ MLA ਸਾਹਿਬ ਵੀਰੇ, ਕੀ ਨਾਂ ਸੀ MLA ਸਾਹਿਬ ਦਾ?
ਮਨਜੀਤ ਸਿੰਘ ਬਿਲਾਸਪੁਰ, ਹਲਕਾ ਨਿਹਾਲ ਸਿੰਘ ਵਾਲਾ,
ਮਨਜੀਤ ਸਿੰਘ ਬਲ- ਬਿਲਾਸਪੁਰ, ਹਲਕਾ ਨਿਹਾਲ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ,
ਇਹਨਾਂ ਦੇ MLA ਇਹਨਾਂ ਨੂੰ ਪੂਰੀ ਸਪੋਰਟ ਕਰ ਰਹੇ ਆ। ਸਾਡੇ MLA ਵੀ ਜੇ ਇਹਨੂੰ ਸਾਨੂੰ ਇਦਾਂ ਸਪੋਰਟ ਕਰਨ ਤੇ ਅਸੀਂ ਉੱਤੇ ਨਾ ਆ ਜਾਈਏ। ਇਹ ਵੀਰ ਹੋਣੀ ਸੇਵਾ ਲੈ ਕੇ ਆਏ ਆ, ਵਿਜ਼ਿਟ ਕਰਨ ਆਏ, ਪਹਿਲੀ ਗੱਲ ਵਿਜ਼ਿਟ ਕਰਨ ਆਏ ਆ ਤੇ ਖਾਲੀ ਹੱਥ ਨਹੀਂ ਵੀਰ ਹੋਣੀ ਆਏ। ਕਿੱਡਾ ਵੇਲੋ ਦਿਲ ਆ ਵੀ ਰਸਤ ਲੈ ਕੇ ਆਇਆ, ਪਾਣੀ ਤੇ ਖਾਣ ਵਾਲੀ ਬ੍ਰੈਡ ਬਿਸਕੁਟ ਐਸੈਕਟਰਾ ਇਹ ਚੀਜ਼ਾਂ ਲੈ ਕੇ ਆਏ ਆ।
ਪਿੰਡ ਨੱਥੂ ਵਾਲਾ ਜਦੀਦ, ਸਰਪੰਚ ਹਰਜਿੰਦਰ
ਪਿੰਡ ਆਪਣਾ ਇਹਨਾਂ ਦਾ ਵੀਰ ਹੋਣਾ ਦਾ ਪਿੰਡ ਆ ਨੱਥੂ, ਨੱਥੂ ਵਾਲਾ ਜਦੀਦ ਤੇ ਮੋਗਾ।
ਵਾਲਾ ਜਦੀਦ, ਸਰਪੰਚ ਹਰਜਿੰਦਰ।
ਹਾਂ, ਤੇ ਵੀਰੇ ਨਾਲ ਇਹਨਾਂ ਦੇ ਬ੍ਰਦਰ ਲਾ ਲਓ ਆਏ ਆ। ਤੇ ਇਹ ਵੀਰ ਸਰਪੰਚ ਹਰਜਿੰਦਰ ਸਿੰਘ ਜੀ, ਥੋੜੇ ਜਿਹੇ ਬੋਲ ਇਹਨਾਂ ਤੋਂ ਬੋਲੀਏ ਆਪਾਂ ਵੀ ਇਹਨਾਂ ਤੋਂ ਪੁੱਛੀਏ ਥੋੜਾ ਸ਼ਬਦ।
ਜੀ ਬਾਈ ਵੇਖਣਾ ਹੀ ਹੋ ਜੀ ਅੱਜ ਵੀ ਕਿੰਨੀ ਮਦਦ ਦੀ ਲੋੜ ਹੈ ਜਾਂ ਕੀ ਹਾਲਾਤ?
ਹਾਂ ਹਾਂਜੀ ਹਾਂਜੀ ਵੀਰੇ, ਵੀ ਉਹਦੇ ਕਰਕੇ ਨਾ ਵੀ ਜਿੱਥੋਂ ਤੱਕ ਰਾਸ਼ਨ ਪਹੁੰਚਿਆ ਨਹੀਂ ਅੱਗੇ ਤੱਕ, ਜਿਵੇਂ ਗਾਂਹ ਪਿੰਡ ਜਾ ਕੇ ਹੈਗੇ ਆ, ਵੀ ਇੱਥੇ ਤਾਂ ਆ ਜਾਂਦਾ, ਵੀ ਗਾਂਹ ਉਹਨਾਂ ਤੱਕ ਵੀ ਗਾਂਹ ਆਉਣ ਵਾਲੇ ਪੰਦਰਾਂ ਵੀਹ ਦਿਨ ਜਦੋਂ ਪਾਣੀ ਲਹਿ ਗਿਆ, ਕਿਹੜੀ ਚੀਜ਼ ਮਦਦ ਦੀ ਲੋੜ ਪਊਗੀ, ਵੀ ਉਸ ਕਰਕੇ ਤਾਂ ਕਰਕੇ ਵੇਖਣ ਆਏ ਸੀਗੇ ਸਾਰੇ। ਤੇ ਵੀ ਚਲੋ ਲੋੜ ਹੈਗੀ ਆ, ਆਪਾਂ ਨੂੰ ਪਤਾ ਵਾ ਪੰਜਾਬ ਹੀ ਪੰਜਾਬ ਦੇ ਨਾਲ ਖੜਦਾ ਵਾ। ਅੱਗੇ ਵੀ ਕਿੰਨੇ ਕਹਿੰਦੇ ਹੁੰਦੇ ਆ ਵੀ ਪਈਆਂ ਮਾਰਾਂ ਪਈਆਂ ਤੇ ਪਰ ਪੰਜਾਬ ਨੇ ਡਟ ਕੇ ਸਾਰਿਆਂ ਨੇ ਸਾਥ ਦੇ ਕੇ ਮੁਕਾਬਲਾ ਕੀਤਾ ਤੇ ਵਾਹਿਗੁਰੂ ਦੀ ਨਾਲ ਚੜ੍ਹਦੀ ਕਲਾ ਹੀ ਰਹੀ।
ਹੂੰ ਜੀ,
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਈਆਂ ਦਾ ਬਹੁਤ ਧੰਨਵਾਦ।
ਬਾਅਦ ਲੋੜ ਪੈਣੀ।
ਬਾਈਆਂ ਨੂੰ ਆਪਾਂ ਕਹਿ ਦਿੱਤਾ ਵਾ ਵੀ ਬਾਈ ਜੀ ਹੁਣ ਸਾਨੂੰ ਹੈਲਪ ਦੀ ਲੋੜ ਨਹੀਂ ਗੀ, ਚਲੋ ਤੁਸੀਂ ਆ ਗਏ, ਤੁਹਾਡਾ welcome. ਕੋਈ ਚਾਰਾ ਨਹੀਂ, ਕੋਈ ਕੁਛ ਨਹੀਂ ਹਜੇ ਚਾਹੀਦਾ। ਜਦੋਂ ਪਾਣੀ ਲੱਥੂਗਾ ਲੋਕਾਂ ਦੇ ਘਰਾਂ 'ਚ ਤੁਹਾਡੇ ਨਾਲ ਮੈਂ ਖੁਦ ਜਾਵਾਂਗਾ। ਇੱਥੋਂ ਦੇ ਨੰਬਰਦਾਰ, ਕੁਤਬਦੀਨ ਦੇ ਨੰਬਰਦਾਰ ਮੇਰੇ ਡੈਡੀ ਨੇ ਤੇ ਉਹ ਨਾਲ ਜਾਣਗੇ। ਕੁਤਬਦੀਨ ਦਾ ਸਰਪੰਚ ਲੈ ਕੇ ਜਾਵਾਂਗੇ, ਦੂਲੇ ਵਾਲੇ ਦਾ ਸਰਪੰਚ ਲੈ ਕੇ ਜਾਵਾਂਗੇ, ਨਾਲ ਘਰਾਂ 'ਚ ਜਾਵਾਂਗੇ। ਵੀਰ ਹੋਣਾ ਦਾ ਬਹੁਤ ਧੰਨਵਾਦ ਆ ਵੀਰ ਜੀ, ਮੋਸਟ Welcome ਆ, ਜੀ ਆਇਆਂ ਨੂੰ।
ਚਲੋ ਠੀਕ ਹੈ ਵੀਰੇ।
ਕੋਈ ਨਹੀਂ, ਚੜ੍ਹਦੀ ਕਲਾ 'ਚ ਅਸੀਂ ਵੀ ਆ ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਹੀ ਹੋ ਜਿਹੜੇ ਸਾਡੇ ਕੋਲੇ ਪਹੁੰਚੇ। ਮਿਹਰਬਾਨੀ ਵੀਰੇ।
ਬਹੁਤ ਬਹੁਤ ਧੰਨਵਾਦ ਬਾਈ।
ਕਰਦੇ ਪਏ ਸੀ ਵੀ ਗੱਲ ਇਦਾਂ ਆ ਵੀ ਆਪਾਂ ਨੂੰ ਚਲੋ ਸਰਕਾਰਾਂ ਲੈ ਕੇ ਬਹਿ ਗਈਆਂ, ਠੀਕ ਆ, ਪਰ ਆਪਾਂ ਇਹ ਨਹੀਂ ਸੋਚਣਾ ਵੀ ਹੁਣ ਮਾੜੇ ਆ, ਆਪਾਂ ਫੁੱਲ ਤਗੜੇ ਆ, ਪੂਰੇ ਆ, ਚੜ੍ਹਦੀ ਕਲਾ 'ਚ ਸਿੰਘ ਆ, ਵਾਰਸ ਪੰਜਾਬ ਦੇ ਆ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਸਾਡੇ ਬੰਦੀ ਸਿੰਘ ਇਹਨਾਂ ਨੇ ਜੇਲ੍ਹਾਂ 'ਚ ਬਹਾਏ ਆ, ਸਾਰੇ ਅਸੀਂ ਕਢਾਵਾਂਗੇ। ਸਾਡੀ ਇਹਨਾਂ ਨੇ ਦੇਗ ਆਣ ਕੇ ਛਕਣੀ ਆ ਤੇ ਤੇਗ ਇਹਨਾਂ ਦੇ ਵਰਨੀ ਆ। ਜਿਹੋ ਜਿਹੇ ਐਮ ਐਲ ਏ ਆ ਉਹੋ ਜਿਹੇ ਪਿੰਡਾਂ ਦੇ ਗਾਂ ਮੋਹਦਵਾਰ ਬਣੇ ਆ, ਜਿੱਦਾਂ ਵੀ ਜੋ ਵੀ ਆ ਹਨਾ, ਜੋ ਸਾਰਾ ਕੁਝ ਵੀਰੇ ਆਪਾਂ ਨਾ ਸੋਚ ਸਮਝ ਕੇ ਕਰਾਂਗੇ। ਆਪਾਂ ਨੂੰ ਨਿਹੰਗ ਸਿੰਘਾਂ ਨੇ ਵੀ ਬੜਾ ਮਤਲਬ ਕਿ ਸਪੋਰਟ ਕੀਤੀ ਆ, ਸਾਰੇ ਜਥੇਬੰਦੀਆਂ ਨੇ ਸਪੋਰਟ ਕੀਤੀ ਆ। ਬਸ ਸਰਕਾਰੀ ਹੈਲਪ ਨਹੀਂ ਹੋਈ ਬਾਈ ਜਿਹੜੀ ਸਾਡੀ, ਸਿਰਫ ਦਰ- ਸਰਕਾਰੀ ਹੈਲਪ ਇਹ ਹੋਈ ਆ ਸਾਡੀ ਵੀ ਆਪਣਾ ਦੂਜਾ ਕੀ ਨਾਂ ਲੈਂਦੇ ਆ, ਐਂਬੂਲੈਂਸ ਆਈ ਆ, ਦਵਾਈਆਂ ਵਾਲਾ ਕੰਮ ਆਇਆ ਸਿਰਫ, ਹੋਰ ਕੁਛ ਨਹੀਂ। ਬਾਕੀ ਵੀਰੇ ਚੜ੍ਹ ਕੇ ਆਵਾਂਗੇ ਇਹਨਾਂ ਤੇ, ਆਵਾਂਗੇ ਜ਼ਰੂਰ।
ਜੀ
ਇਹਨਾਂ ਨੂੰ ਆਪਾਂ ਅਲਰਟ ਕਰਦੇ ਆਂ ਵੀ ਆਪਦਾ ਅੰਦਰ ਵੜ ਜਾਓ ਜੁੱਲੀਆਂ 'ਚ।
ਜੀ, ਧੰਨਵਾਦ ਬਾਈ।
Okay, thank you.